ਦਿੱਗਜ ਅਦਾਕਾਰ zeenat aman ਨੇ ਹਾਲ ਹੀ ਦੇ ਵਿੱਚ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਲੰਬੀ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਉਹ ਵਾਲ-ਵਾਲ ਬਚੀ ਹੈ। ਜ਼ੀਨਤ ਦੀ ਇਸ ਪੋਸਟ ਦੇ ਮਗਰੋਂ ਫੈਨਸ ਬਹੁਤ ਪਰੇਸ਼ਾਨ ਹੋਣ ਲੱਗ ਗਏ ਕਿ ਆਖਿਰ ਅਜਿਹਾ ਕੀ ਹੋਇਆ ਜਿਸ ਦੇ ਕਾਰਨ ਉਸਨੇ ਅਜਿਹੀ ਪੋਸਟ ਸਾਂਝੀ ਕੀਤੀ ਹੈ। ਤਾਂ ਦੱਸ ਦਈਏ ਕਿ ਜ਼ੀਨਤ ਨੇ ਆਪਣੀ ਇੱਕ ਤਸਵੀਰ ਸਾਂਝੀ ਕਰਦਿਆਂ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਗੋਲੀਆਂ ਦੇ ਨਾਲ ਘੁੱਟਦੀ ਹੋਈ ਇੱਕ ਬੁੱਢੀ ਔਰਤ ਵਾਂਗ ਬੋਲਦੇ ਹੋਏ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਕੱਲ੍ਹ ਰਾਤ ਮੇਰੇ ਨਾਲ ਕੀ ਹੋਇਆ ਸੀ। ਅੰਧੇਰੀ ਈਸਟ ਦੇ ਇੱਕ ਸਟੂਡੀਓ ਦੇ ਵਿੱਚ ਸ਼ੂਟ ਖਤਮ ਹੋ ਗਿਆ ਸੀ। ਇਹ ਇੱਕ ਲੰਬਾ ਦਿਨ ਸੀ। ਜਦੋਂ ਮੈਂ ਘਰ ਵਾਪਸ ਪਰਤੀ ਤਾਂ ਲੀਲੀ ਬਹੁਤ ਖੁਸ਼ ਸੀ ਅਤੇ ਉਸ ਵੱਲ ਧਿਆਨ ਦੇਣ ਤੋਂ ਬਾਅਦ ਮੈਂ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਸੌਣ ਤੋਂ ਪਹਿਲਾਂ ਬਲੱਡ ਪ੍ਰੈਸ਼ਰ ਦੀ ਦਵਾਈ ਖਾਣੀ ਪਈ ਸੀ। ਇੱਥੋਂ ਹੀ ਦਰਦ ਸ਼ੁਰੂ ਹੋਇਆ। ਮੈਂ ਦਵਾਈ ਮੂੰਹ ਦੇ ਵਿੱਚ ਰੱਖੀ ਹੀ ਰੱਖੀ ਹੀ ਸੀ, ਪਾਣੀ ਪੀਤਾ ਅਤੇ ਫਿਰ ਮੈਨੂੰ ਅਹਿਸਾਸ ਹੋਇਆ ਕਿ ਮੈਨੂੰ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਇੱਕ ਛੋਟੀ ਜਿਹੀ ਗੋਲੀ ਮੇਰੇ ਗਲੇ ਦੇ ਵਿੱਚ ਫਸ ਗਈ। ਇਹ ਇੰਨੀ ਅੰਦਰ ਸੀ ਕਿ ਇਸ ਨੂੰ ਥੁੱਕਿਆ ਨਹੀਂ ਜਾ ਸਕਦਾ ਸੀ ਅਤੇ ਨਾ ਹੀ ਨਿਗਲਿਆ ਜਾ ਸਕਦਾ ਸੀ। ਮੈਂ ਸਾਹ ਲੈ ਸਕਦੀ ਸੀ, ਪਰ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਹੀ ਸੀ। ਮੈਂ ਹੋਰ ਪਾਣੀ ਪੀਤਾ ਅਤੇ ਗਲਾਸ ਖਾਲੀ ਹੋਣ ਤੱਕ ਪੀਂਦੀ ਰਹੀ, ਪਰ ਗੋਲੀ ਫਸੀ ਰਹੀ। ਜ਼ੀਨਤ ਨੇ ਅੱਗੇ ਦੱਸਿਆ ਹੈ ਕਿ ਉਸ ਸਮੇਂ ਘਰ ਦੇ ਵਿੱਚ ਇੱਕ ਕੁੱਤਾ ਅਤੇ ਪੰਜ ਬਿੱਲੀਆਂ ਤੋਂ ਇਲਾਵਾ ਮੇਰੇ ਨਾਲ ਕੋਈ ਨਹੀਂ ਸੀ। ਮੈਨੂੰ ਘਬਰਾਹਟ ਹੋਣ ਲੱਗੀ ਸੀ। ਡਾਕਟਰ ਦਾ ਨੰਬਰ ਬਿਜ਼ੀ ਸੀ, ਇਸ ਲਈ ਮੈਂ ਆਪਣੇ ਪੁੱਤਰ ਜਹਾਨ ਖਾਨ ਨੂੰ ਫੋਨ ਕੀਤਾ। ਉਹ ਤੁਰੰਤ ਮੇਰੇ ਕੋਲ ਆਇਆ। ਇਸ ਦੇ ਨਾਲ ਹੀ ਮੇਰੇ ਗਲੇ ਦੇ ਵਿੱਚ ਵੀ ਦਰਦ ਵੱਧਦਾ ਜਾ ਰਿਹਾ ਸੀ। ਮੈਂ ਉਸ ਦਵਾਈ ਤੋਂ ਇਲਾਵਾ ਹੋਰ ਕੁਝ ਨਹੀਂ ਸੋਚ ਵੀ ਨਹੀਂ ਰਹੀ ਸੀ ਸੋਚ ਸਕਦੀ ਸੀਗੀ, ਕਿਉਂਕਿ ਦਵਾਈ ਮੇਰੇ ਗਲੇ ਦੇ ਵਿੱਚ ਅਟਕੀ ਹੋਈ ਸੀਗੀ ਅਤੇ ਉਸ ਤੋਂ ਇਲਾਵਾ ਮੇਰੇ ਦਿਮਾਗ ਦੇ ਵਿੱਚ ਹੋਰ ਕੋਈ ਗੱਲ ਨਹੀਂ ਆ ਰਹੀ ਸੀ। ਮੈਨੂੰ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਹੀ ਸੀ। ਇਸ ਤੋਂ ਬਾਅਦ ਜਹਾਨ ਆਇਆ ਅਤੇ ਫਿਰ ਅਸੀਂ ਡਾਕਟਰ ਨੂੰ ਮਿਲੇ। ਡਾਕਟਰ ਨੇ ਕਿਹਾ ਕਿ ਇਹ ਸਮੇਂ ਦੇ ਨਾਲ ਘੁਲ ਜਾਵੇਗੀ। ਮੈਂ ਕੁਝ ਘੰਟੇ ਗਰਮ ਪਾਣੀ ਪੀਂਦੇ ਹੋਏ ਉਡੀਕ ਦੇ ਵਿੱਚ ਗੁਜ਼ਾਰੇ। ਜਦੋਂ ਮੈਂ ਸਵੇਰੇ ਉੱਠੀ ਤਾਂ ਮੈਨੂੰ ਥੋੜ੍ਹਾ ਸ਼ਰਮਿੰਦਗੀ ਮਹਿਸੂਸ ਹੋਈ ਸੀ। ਅਜਿਹੇ ਔਖੇ ਸਮੇਂ ਹਮੇਸ਼ਾ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ। ਉਸ ਸਮੇਂ ਘੱਟ ਐਕਸ਼ਨ ਅਤੇ ਜ਼ਿਆਦਾ ਸਬਰ ਦੀ ਲੋੜ ਹੁੰਦੀ ਹੈ। ਤਾਂ ਜ਼ੀਨਤ ਨੇ ਅੰਤ ਦੇ ਵਿੱਚ ਲਿਖਿਆ ਕਿ ਕਈ ਵਾਰ ਕਿਸੇ ਸਮੱਸਿਆ ਦਾ ਸਿੱਧਾ ਸਾਹਮਣਾ ਕਰਨਾ ਜ਼ਰੂਰੀ ਹੁੰਦਾ ਹੈ, ਚੁਣੌਤੀ ਦੇਣਾ, ਬਦਲਣਾ, ਪਰ ਕਈ ਵਾਰ ਸਥਿਤੀ ਧੀਰਜ, ਸੰਜਮ ਅਤੇ ਸੰਤੁਲਨ ਦੀ ਮੰਗ ਕਰਦੀ ਹੈ। ਇਹ ਮੇਰੇ ਅੱਜ ਦੇ ਵਿਚਾਰ ਨੇ। ਪਿਛਲੇ ਸਾਲ ਇੱਕ ਟੈਸਟ ਸ਼ੂਟ ਦੀ ਤਸਵੀਰ ਦੇ ਨਾਲ ਉਸ ਦੀ ਪੋਸਟ ਦੇਖਣ ਤੋਂ ਬਾਅਦ ਪ੍ਰਸ਼ੰਸਕ ਉਸ ਨੂੰ ਆਪਣਾ ਧਿਆਨ ਰੱਖਣ ਲਈ ਕਹਿ ਰਹੇ ਨੇ। ਹਰ ਕੋਈ ਰੱਬ ਦਾ ਸ਼ੁਕਰਾਨਾ ਕਰ ਰਿਹਾ ਹੈ ਕਿ ਉਸ ਨੂੰ ਕੁਝ ਨਹੀਂ ਹੋਇਆ ਅਤੇ ਉਹ ਇਸ ਮੁਸ਼ਕਲ ਸਥਿਤੀ ਤੋਂ ਬਾਹਰ ਆ ਗਈ ਹੈ। ਪਰ ਇਹ ਕਿਤੇ ਨਾ ਕਿਤੇ ਆਪਾਂ ਕਹਾਣੀ ਕਹਿ ਸਕਦੇ ਹਾਂ ਇਸ ਨੂੰ, ਪਰ ਆਹ ਰਿਐਲਿਟੀ ਹੈਗੀ ਹੈ ਜੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਜੇ ਕਿਸੇ ਇਨਸਾਨ ਦੇ ਸਾਹਮਣੇ ਕੋਈ ਮੁਸੀਬਤ ਆ ਜਾਂਦੀ ਹੈ ਜਾਂ ਫਿਰ ਕੋਈ ਪਰੇਸ਼ਾਨੀ ਆ ਜਾਂਦੀ ਹੈ, ਤਾਂ ਉਹ ਉਸਦਾ ਛੇਤੀ ਤੋਂ ਛੇਤੀ ਇਲਾਜ ਕਰਾਉਣ ਬਾਰੇ ਸੋਚਦਾ ਹੈ, ਸੰਜਮ ਨਹੀਂ ਰੱਖਦਾ, ਇੰਤਜ਼ਾਰ ਨਹੀਂ ਕਰਦਾ, ਸਬਰ ਨਹੀਂ ਰੱਖਦਾ, ਜਿਸ ਕਰਕੇ ਕਈ ਅਜਿਹੇ ਹਾਦਸੇ ਵਾਪਰ ਜਾਂਦੇ ਨੇ ਜਾਂ ਫਿਰ ਅਜਿਹੀਆਂ ਅਣਹੋਣੀਆਂ ਹੋ ਜਾਂਦੀਆਂ ਨੇ, ਬੇਸ਼ੱਕ ਉਹ ਰਿਸ਼ਤੇ ਹੋਣ ਜਾਂ ਫਿਰ ਆਪਣੀ ਸਿਹਤ ਹੋਵੇ।